ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਇੱਕ ਟਿਊਨ ਕਾਫੀ ਜ਼ਿਆਦਾ ਪਾਪੂਲਰ ਹੋ ਰਹੀ ਹੈ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਦਰਅਸਲ ਨੇਪਾਲ ਤੋਂ ਆਇਆ ਵਿਅਕਤੀ Suresh Singh ਪੰਜਾਬ ਦੇ ਵਿੱਚ ਅੰਮ੍ਰਿਤ ਪਾਨ ਕਰਕੇ ਤੇ ਕੇਸ ਦਾੜ੍ਹੀ ਰੱਖ ਕੇ ਗੁਰੂ ਵਾਲਾ ਬਣ ਕੇ ਸਿੱਖੀ ਦਾ ਪ੍ਰਚਾਰ ਕੁਝ ਇਸ ਤਰੀਕੇ ਨਾਲ ਕਰ ਰਿਹਾ ਹੈ ਤੇ ਲਗਾਤਾਰ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਚਾਰ ਕਰਕੇ ਸਿੱਖੀ ਨਾਲ ਜੁੜਨ ਲਈ ਕਹਿ ਰਿਹਾ ਹੈ ਤੇ ਉਸ ਦੇ ਬਾਰੇ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਜਿਵੇਂ ਹੀ ਉਸ ਦਾ ਇਹ ਪ੍ਰਚਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਤਾਂ ਉਸ ਵਿਚਾਲੇ ਲੋਕਾਂ ਦੇ ਵੱਲੋਂ ਉਸ ਦੀ ਗੁਰੂ ਵਾਲਾ ਬਣੀਏ ਵੀਰ ਜੀ ਟੂਨ ਲਗਾ ਕੇ ਉਸ ਦਾ ਕਾਫੀ ਮਜ਼ਾਕ ਬਣਾਇਆ ਜਾ ਰਿਹਾ ਹੈ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਹਨ। ਤੇ ਹੁਣ ਉਸ ਦੇ ਵਿਚਾਲੇ ਖੁਦ ਲਾਈਵ ਆ ਕੇ ਲੋਕਾਂ ਦਾ ਜਵਾਬ Suresh Singh ਨੇ ਦਿੱਤਾ ਹੈ ਤੇ ਉਹਨਾਂ ਨੂੰ ਕਈ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ। ਤੁਸੀਂ ਵੀ ਸੁਣੋ ਉਸ ਨੇ ਲੋਕਾਂ ਨੂੰ ਕੀ ਕੀ ਕਿਹਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸੰਗਤ, ਸਭ ਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੇਖੋ ਵੀਰੋ ਭੈਣੋ, ਕਿਸੇ ਕੇ ਰੀਸਾਂ ਨਾ ਲਾਇਆ ਕਰੋ। ਚਲੋ ਕੋਈ ਗੱਲ ਨਹੀਂ, ਜੇ ਰੀਸਾਂ ਵੀ ਲਾਉਣਾ ਨਾ ਤਾਂ ਚੰਗੀ ਗਾ ਕੇ ਸੁਣਾਇਆ ਕਰੋ ਸੰਗਤ ਜੀ ਨੂੰ, ਕਿ ਸੰਗਤ ਜੇ ਸਭ ਸੇ ਵੱਡੀ ਸੰਗਤ ਹੁੰਦਾ, ਜੇ ਸੰਗਤ ਨੂੰ ਵਧੀਆ ਲੱਗਦਾ ਤਾਂ ਹੀ ਮੇਰਾ ਵੀਡੀਓ ਦੇਖਦਾ। ਐਵੇਂ ਦੇਖਦਾ ਰਹੋ ਮੇਰੇ ਸੰਗਤ ਜੀ, ਚੜ੍ਹਦੀ ਕਲਾ ਹੋਵੇ ਸਾਰੇ ਸੰਗਤਾਂ ਨੂੰ। ਕੋਈ ਮਾੜਾ ਵੀ ਕਹਿੰਦਾ ਉਹਨੂੰ ਵੀ ਚੜ੍ਹਦੀ ਕਲਾ ਹੋਵੇ, ਜੋ ਕੋਈ ਚੰਗਾ ਕਹਿੰਦਾ ਉਹਨੂੰ ਵੀ ਚੜ੍ਹਦੀ ਕਲਾ ਕਰੇ। ਤਾਂ ਦੇਖੋ ਮਾੜਾ ਚੰਗਾ ਇੱਥੇ ਹੀ ਹੈ, ਹਿਸਾਬ ਕਿਤਾਬ ਸਭ ਇੱਥੇ ਹੀ ਲੈਣਾ। ਇਹ ਨਾ ਕਹੋ ਕਿ ਉੱਪਰ ਹੈ, ਇੱਥੇ ਹੀ ਹੈ, ਨੀਚੇ ਹੀ ਹੈ ਸਭ ਕੁਝ। ਜੇ ਮਾੜਾ ਕਰੂਗਾ ਉਹ ਵੀ, ਚੰਗਾ ਕਰੂਗਾ ਉਹ ਵੀ। ਤਾਂ ਵੀਰੋ ਭੈਣੋ, ਜੇ ਵੀਡੀਓ ਚੰਗਾ ਲੱਗਦਾ ਤਾਂ ਤੁਸੀਂ ਗਾਹਾਂ ਸੇ ਗਾਹਾਂ ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਆਉਂਦੇ ਆ ਕਿ ਰੀਸਾਂ ਲਾਉਂਦਾ ਮੇਰਾ, ਕੋਈ ਬਾਤ ਨਹੀਂ, ਲਾਓ, ਕੋਈ ਬਹਾਨੇ ਸੇ ਤਾਂ ਵਾਹਿਗੁਰੂ ਜਪਤਾ ਰਹਾ ਨਾ। ਤੇ ਤੁਸੀਂ ਲਾਓ, ਹੋਰ ਲਾਓ, ਵਧੀਆ ਤਰੀਕਾ ਲਾਓ ਕਿ ਚੰਗੇ ਮਾਨੇ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।